ਮਹਿਬੂਬ ਸਟੂਡੀਓ ਬਾਂਦਰਾ ਪੱਛਮ ਦੇ ਵਿੱਚ ਮੁੰਬਈ ਦਾ ਇੱਕ ਫਿਲਮ ਸਟੂਡੀਓ ਅਤੇ ਰਿਕਾਰਡਿੰਗ ਸਟੂਡੀਓ ਹੈ, ਜਿਸ ਦੀ ਸਥਾਪਨਾ 1954 ਵਿੱਚ ਨਿਰਦੇਸ਼ਕ ਅਤੇ ਨਿਰਮਾਤਾ ਮਹਿਬੂਬ ਖਾਨ ਨੇ ਕੀਤੀ, ਜੋ ਪਹਿਲਾਂ ਮਹਿਬੂਬ ਪ੍ਰੋਡਕਸ਼ਨ ਦੇ ਮਾਲਕ ਸਨ, ਜਿਸ ਨੂੰ ਉਹਨਾਂ ਨੇ 1942 ਵਿੱਚ ਸ਼ੁਰੂ ਕੀਤਾ ਅਤੇ ਮਦਰ ਇੰਡੀਆ ਵਰਗੀਆਂ ਫਿਲਮਾਂ ਲਈ ਸਭ ਤੋਂ ਵੱਧ ਜਾਣਿਆ ਜਾਂਦਾ ਹੈ। ਮਹਿਬੂਬ ਖਾਨ, ਜਿਨ੍ਹਾਂ ਨੇ 1935 ਵਿੱਚ ਆਪਣਾ ਨਿਰਦੇਸ਼ਨ ਸਫ਼ਰ ਸ਼ੁਰੂ ਕੀਤਾ ਤੇ 1942 ਵਿੱਚ ਮਹਿਬੂਬ ਪ੍ਰੋਡਕਸ਼ਨ ਬਣਾ ਲਿਆ ਅਤੇ ਅਨਮੋਲ ਘੜੀ ਤੇ ਅੰਦਾਜ਼ ਵਰਗੀਆਂ ਹਿੱਟ ਫਿਲਮਾਂ ਬਣਾਈਆਂ। ਇਹ ਲਗਭਗ 4.2 ਏਕੜ ਵਿੱਚ ਫੈਲਿਆ ਹੋਇਆ ਹੈ, ਜਿੱਥੇ ਪੰਜ ਸ਼ੂਟਿੰਗ ਦੀਆਂ ਸਟੇਜਾਂ ਹਨ। ਇਹਨਾਂ ਵੱਖ-ਵੱਖ ਸਟੇਜਾਂ ਦੇ ਵੱਖ-ਵੱਖ ਰੇਟ ਹਨ। ਗੁਰੂ ਦੱਤ ਨੇ ਆਪਣੀ ਆਈਕੋਨਿਕ ਫਿਲਮ ਕਾਗਜ਼ ਕੇ ਫੂਲ ਵੀ ਇੱਥੇ ਸ਼ੂਟ ਕੀਤੀ ਅਤੇ ਅਦਾਕਾਰ ਨਿਰਦੇਸ਼ਕ ਦੇਵਾਨੰਦ ਨੇ ਆਪਣੀਆਂ ਬਹੁਤ ਸਾਰੀਆਂ ਫਿਲਮਾਂ ਨਵਕੇਤਨ ਬੈਨਰ ਦੀਆਂ ਇੱਥੇ ਸ਼ੂਟ ਕੀਤੀਆਂ।
ਅੱਜ ਇਸ ਸਟੂਡੀਓ ਨੂੰ ਮਾਡਰਨ ਢੰਗ ਨਾਲ ਬਣਾਇਆ ਗਿਆ ਹੈ। ਅੱਜ ਵੀ ਇਹ ਸਟੂਡੀਓ ਫਿਲਮ ਇੰਡਸਟਰੀ ਦੀ ਸ਼ਾਨ ਹੈ। ਪਹਿਲੇ ਸਮਿਆਂ ਦੇ ਵਿੱਚ ਫਿਲਮਾਂ ਦੀ ਸ਼ੂਟਿੰਗ ਸਟੂਡੀਓ ਦੇ ਅੰਦਰ ਹੁੰਦੀ ਸੀ, ਆਊਟਡੋਰ ਵੀ ਕੀਤੀ ਜਾਂਦੀ ਸੀ, ਲੇਕਿਨ ਸਟੂਡੀਓ ਸਿਸਟਮ ਕਾਫੀ ਪੁਰਾਣਾ ਹੈ, ਕਿਉਂਕਿ ਅਜਿਹੀ ਥਾਂ ਤੇ ਸ਼ੂਟਿੰਗ ਕਰਨ ਦੇ ਨਾਲ ਕੋਈ ਵੀ ਡਿਸਟਰਬੈਂਸ ਨਹੀਂ ਹੁੰਦੀ, ਜਿਸ ਕਰਕੇ ਸ਼ੂਟਿੰਗ ਆਰਾਮ ਨਾਲ ਕੀਤੀ ਜਾਂਦੀ ਹੈ। ਮੁੰਬਈ ਵਿੱਚ ਕਾਫੀ ਸਟੂਡੀਓ ਹਨ ਜੋ ਕਈ ਦਹਾਕਿਆਂ ਤੋਂ ਚਲੇ ਆ ਰਹੇ ਹਨ। ਇਹਨਾਂ ਦੇ ਵਿੱਚ ਮਹਿਬੂਬ ਸਟੂਡੀਓ ਵੀ ਅਜਿਹਾ ਸਟੂਡੀਓ ਹੈ ਜੋ 1954 ਵਿੱਚ ਸ਼ੁਰੂ ਕੀਤਾ ਗਿਆ। ਇਸ ਸਟੂਡੀਓ ਨੂੰ ਨਿਰਮਾਤਾ ਨਿਰਦੇਸ਼ਕ ਮਹਿਬੂਬ ਖਾਨ ਨੇ ਤਿਆਰ ਕੀਤਾ। ਇਸ ਸਟੂਡੀਓ ਵਿੱਚ ਜਿੱਥੇ ਸ਼ੂਟਿੰਗ ਹੁੰਦੀ ਹੈ, ਉੱਥੇ ਰਿਕਾਰਡਿੰਗ ਵੀ ਹੁੰਦੀ ਹੈ। ਮਹਿਬੂਬ ਖਾਨ ਵਧੀਆ ਨਿਰਮਾਤਾ ਨਿਰਦੇਸ਼ਕ ਸਨ, ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਦਾ ਨਿਰਮਾਣ ਕੀਤਾ ਹੈ। ਇਸ ਸਟੂਡੀਓ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਦੀ ਸ਼ੂਟਿੰਗ ਹੋਈ ਹੈ, ਜਿਨ੍ਹਾਂ ਦੇ ਵਿੱਚੋਂ 1957 ਦੀ ਮਦਰ ਇੰਡੀਆ ਫਿਲਮ ਦੀ ਵੀ ਇੱਥੇ ਸ਼ੂਟਿੰਗ ਹੋਈ ਹੈ। ਇਸ ਫਿਲਮ ਨੇ ਬਹੁਤ ਸਾਰੇ ਅਵਾਰਡ ਜਿੱਤੇ ਹਨ। ਇੱਥੋਂ ਤੱਕ ਕਿ ਸਰਬੋਤਮ ਵਿਦੇਸ਼ੀ ਭਾਸ਼ਾ ਫਿਲਮ ਦੇ ਲਈ ਵੀ ਅਕੈਡਮੀ ਅਵਾਰਡ ਇਸ ਫਿਲਮ ਨੂੰ ਮਿਲਿਆ ਹੈ। ਇਹ ਸਟੂਡੀਓ 4.2 ਏਕੜ ਵਿੱਚ ਫੈਲਿਆ ਹੋਇਆ ਹੈ, ਜਿਸ ਦੀਆਂ ਪੰਜ ਸਟੇਜਾਂ ਹਨ। ਇਹ ਵੱਖਰੋ ਵੱਖਰੀਆਂ ਸਟੇਜਾਂ ਹਨ, ਜਿਨ੍ਹਾਂ ਦੇ ਵੱਖ-ਵੱਖ ਰੇਟ ਹਨ। ਇਹਨਾਂ ਦੇ ਵਿੱਚ ਬਹੁਤ ਸਾਰੀਆਂ ਨਾਰਮਲ ਸਟੇਜਾਂ ਵੀ ਹਨ ਅਤੇ ਫੁੱਲ ਏਸੀ ਵੀ ਹਨ। ਨਿਰਮਾਤਾ ਦੀ ਪਸੰਦ ਦੇ ਮੁਤਾਬਕ ਉਹ ਫਲੋਰ ਬੁੱਕ ਕਰ ਸਕਦਾ ਹੈ। ਇਹ ਸਟੂਡੀਓ ਜਿੱਥੇ ਪਹਿਲੇ ਸਮਿਆਂ ਦੇ ਵਿੱਚ ਸ਼ਾਨ ਸੀ, ਅੱਜ ਵੀ ਇਸ ਸਟੂਡੀਓ ਦੀ ਸ਼ਾਨ ਬਰਕਰਾਰ ਹੈ, ਕਿਉਂਕਿ ਇੱਥੇ ਗੁਰੂਦੱਤ, ਚੇਤਨ ਆਨੰਦ, ਦੇਵਾਨੰਦ ਵਰਗੇ ਨਿਰਦੇਸ਼ਕਾਂ ਨੇ ਬਹੁਤ ਫਿਲਮਾਂ ਦੀ ਸ਼ੂਟਿੰਗ ਕੀਤੀ ਹੈ। ਕਿਸੇ ਮੌਕੇ ਮਨਮੋਹਨ ਦੇਸਾਈ ਦਾ ਵੀ ਇਹ ਵਧੀਆ ਸਟੂਡੀਓ ਵਿੱਚੋਂ ਇੱਕ ਸਨ, ਜਿੱਥੇ ਉਹ ਅਕਸਰ ਸ਼ੂਟਿੰਗ ਕਰਦੇ ਸਨ।
ਅੱਜ ਤੋਂ 55 ਸਾਲ ਪਹਿਲਾਂ ਇਸ ਸਟੂਡੀਓ ਦੇ ਵਿੱਚ ਰਿਕਾਰਡਿੰਗ ਸ਼ੁਰੂ ਕੀਤੀ ਗਈ, ਜਦੋਂ ਕਿ ਪਹਿਲਾਂ ਇਸ ਸਟੂਡੀਓ ਦੇ ਵਿੱਚ ਸਿਰਫ ਸ਼ੂਟਿੰਗ ਹੀ ਹੁੰਦੀ ਸੀ। ਜਿੱਥੇ ਇੱਥੇ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ, ਉੱਥੇ ਹੋਰ ਵੀ ਵੱਖ-ਵੱਖ ਕਾਰਜਾਂ ਦੇ ਲਈ ਇਹਨਾਂ ਦੇ ਫਲੋਰ ਵਰਤੇ ਜਾਂਦੇ ਹਨ। ਨਵੰਬਰ 2010 ਤੋਂ ਲੈ ਕੇ ਜਨਵਰੀ 2011 ਤੱਕ ਭਾਰਤ ਦੇ ਪ੍ਰਸਿੱਧ ਮੂਰਤੀਕਾਰ ਅਨੀਸ਼ ਕਪੂਰ ਦੀ ਪਹਿਲੀ ਪ੍ਰਦਰਸ਼ਨੀ ਇੱਥੇ ਲਾਈ ਗਈ। ਇਸ ਦੇ ਦੂਸਰੇ ਹਿੱਸੇ ਵਿੱਚ National Gallery of Modern Art, ਨਵੀਂ ਦਿੱਲੀ ਦੀ ਪ੍ਰਦਰਸ਼ਨੀ ਲੱਗੀ। ਨਿਰਦੇਸ਼ਕ ਮਹਿਬੂਬ ਖਾਨ, ਜਿਨ੍ਹਾਂ ਨੇ 1935 ਵਿੱਚ ਆਪਣਾ ਨਿਰਦੇਸ਼ਨ ਦਾ ਸਫ਼ਰ ਸ਼ੁਰੂ ਕੀਤਾ, ਨੇ 1942 ਵਿੱਚ ਮਹਿਬੂਬ ਪ੍ਰੋਡਕਸ਼ਨ ਦੀ ਸਥਾਪਨਾ ਕਰ ਲਈ ਸੀ ਅਤੇ ਅਨਮੋਲ ਘੜੀ ਅਤੇ ਅੰਦਾਜ਼ ਵਰਗੀਆਂ ਹਿੱਟ ਫਿਲਮਾਂ ਬਣਾਈਆਂ। ਜਦੋਂ ਮਹਿਬੂਬ ਖਾਨ ਨੇ ਇਸ ਸਟੂਡੀਓ ਨੂੰ ਬਣਾਉਣਾ ਸ਼ੁਰੂ ਕੀਤਾ ਤਾਂ ਉਹਨਾਂ ਨੇ ਫਿਲਮਸਤਾਨ ਅਤੇ ਬੰਬੇ ਟਾਕੀਜ਼ ਵਰਗੇ ਪੁਰਾਣੇ ਸਟੂਡੀਓ ਦੇ ਮੁਕਾਬਲੇ ਕੇਂਦਰੀ ਮੁੰਬਈ ਦੇ ਨੇੜੇ ਜ਼ਮੀਨ ਦੀ ਭਾਲ ਸ਼ੁਰੂ ਕਰ ਦਿੱਤੀ, ਜੋ ਕਿ ਦੂਰ ਦੁਰਾਡੇ ਗੋਰੇਗਾਂਵ ਅਤੇ ਮਲਾਡ ਵਿੱਚ ਸਨ। ਅੰਤ ਵਿੱਚ ਉਹ ਸਮੁੰਦਰੀ ਕਿਨਾਰੇ ਬਾਂਦਰਾ ਵਿੱਚ ਸੈਟਲ ਹੋ ਗਏ, ਜੋ ਇੱਕ ਵਧੀਆ ਸ਼ਾਂਤ ਇਲਾਕਾ ਹੈ। ਇਹ ਇਲਾਕਾ ਕਾਫੀ ਇਤਿਹਾਸਕ ਹੈ, ਕਿਉਂਕਿ ਇੱਥੇ ਇਤਿਹਾਸਕ ਮਾਊਂਟ ਮੈਰੀ ਚਰਚ ਦੇ ਨੇੜੇ ਪਲਾਟ 1951 ਵਿੱਚ ਇੱਕ ਸਥਾਨਕ ਬੋਹਰਾ ਮੁਸਲਮਾਨ ਜਾਫਰ ਭਾਈ ਤੋਂ ਖਰੀਦਿਆ ਗਿਆ ਸੀ। ਇੱਥੇ ਇੱਕ ਸਕੂਲ ਵੀ ਸੀ ਜੋ ਪਾਰਸੀ ਔਰਤ ਚਲਾ ਰਹੀ ਸੀ ਅਤੇ ਬਾਕੀ ਆਲੇ ਦੁਆਲੇ ਸਬਜ਼ੀਆਂ ਬੀਜੀਆਂ ਜਾਂਦੀਆਂ ਸਨ। ਇਹ ਸਟੂਡੀਓ 1954 ਵਿੱਚ ਬਣ ਕੇ ਤਿਆਰ ਹੋ ਗਿਆ। ਅਮਰ ਫਿਲਮ ਦੀ ਸ਼ੂਟਿੰਗ ਹੋਣ ਦੇ ਨਾਲ ਸਾਰਿਆਂ ਲਈ ਦਰਵਾਜ਼ੇ ਖੋਲ੍ਹ ਦਿੱਤੇ। ਇਸ ਮੌਕੇ ਤੇ ਮਹਿਬੂਬ ਖਾਨ ਨੇ ਆਪਣੀਆਂ ਅਗਲੀਆਂ ਦੋ ਫਿਲਮਾਂ ਪੈਸਾ ਹੀ ਪੈਸਾ, ਆਵਾਜ਼ ਦੀ ਸ਼ੂਟਿੰਗ ਸ਼ੁਰੂ ਕੀਤੀ। ਪਰ 1957 ਵਿੱਚ ਮਦਰ ਇੰਡੀਆ ਬਣਾਉਣ ਤੱਕ ਉਹਨਾਂ ਨੂੰ ਆਲੋਚਨਾਵਾਂ, ਸਿਨੇਮੈਟਿਕ ਸਫਲਤਾ ਦਾ ਸਵਾਦ ਦੁਬਾਰਾ ਨਹੀਂ ਮਿਲਿਆ। ਮਦਰ ਇੰਡੀਆ ਨੂੰ ਸਰਬੋਤਮ ਵਿਦੇਸ਼ੀ ਭਾਸ਼ਾ ਨਾਮਜ਼ਦਗੀ ਲਈ ਅਕੈਡਮੀ ਅਵਾਰਡ ਮਿਲਿਆ। ਉਹ ਸਾਲ ਦੇ ਫਿਲਮਫੇਅਰ ਅਵਾਰਡਾਂ ਵਿੱਚ ਸਰਬੋਤਮ ਫਿਲਮ, ਸਰਬੋਤਮ ਨਿਰਦੇਸ਼ਕ, ਸਰਬੋਤਮ ਫਿਲਮ ਪੁਰਸਕਾਰ ਜਿੱਤੇ। ਇਸ ਦੀ ਸ਼ੁਰੂਆਤ ਤੋਂ ਇੱਕ ਦਹਾਕੇ ਬਾਅਦ ਮਹਿਬੂਬ ਸਟੂਡੀਓ ਸਿਤਾਰਿਆਂ ਅਤੇ ਨਿਰਦੇਸ਼ਕਾਂ ਦਾ ਪਹਿਲੀ ਪਸੰਦ ਬਣ ਗਿਆ, ਜੋ ਬਾਂਦਰਾ ਦੇ ਨਜ਼ਦੀਕ ਰਹਿੰਦੇ ਸਨ, ਕਿਉਂਕਿ ਕਲਾਕਾਰਾਂ ਨੂੰ ਸ਼ੂਟਿੰਗ ਦੇ ਸਮੇਂ ਜਦੋਂ ਸਹੂਲਤ ਹੋਵੇ ਤਾਂ ਬਹੁਤ ਵਧੀਆ ਰਹਿੰਦਾ ਹੈ। ਬਾਂਦਰਾ ਪੱਛਮ ਦੇ ਵਿੱਚ ਇਹ ਸਟੂਡੀਓ ਹੋਣ ਦੇ ਕਰਕੇ ਜਿੱਥੇ ਨਜ਼ਦੀਕ ਬਹੁਤ ਸਾਰੇ ਕਲਾਕਾਰ ਰਹਿੰਦੇ ਸਨ, ਉਹ ਅਕਸਰ ਹੀ ਮਹਿਬੂਬ ਸਟੂਡੀਓ ਵਿੱਚ ਸ਼ੂਟਿੰਗ ਕਰਨ ਨੂੰ ਕਹਿੰਦੇ। ਇਸ ਸਟੂਡੀਓ ਦੇ ਬਹੁਤ ਸਾਰੇ ਹਿੱਸੇ ਨੂੰ ਹੋਰ ਨਿਰਮਾਤਾ ਨਿਰਦੇਸ਼ਕਾਂ ਨੂੰ ਕਿਰਾਏ ਤੇ ਦੇ ਦਿੱਤਾ, ਖਾਸ ਕਰਕੇ ਜਦੋਂ ਲੰਬੇ ਸੀਰੀਅਲ ਹੋਣ ਜਾਂ ਕੋਈ ਇਤਿਹਾਸਕ ਫਿਲਮ ਹੋਵੇ, ਕਿਉਂਕਿ ਇੱਥੇ ਫਿਲਮ ਦੇ ਸੈੱਟ ਤਿਆਰ ਕੀਤੇ ਜਾਂਦੇ ਹਨ। ਉਹਨਾਂ ਨੂੰ ਬਣਾਉਣ ਤੋਂ ਲੈ ਕੇ ਫਿਲਮ ਜਾਂ ਸੀਰੀਅਲ ਦੀ ਸ਼ੂਟਿੰਗ ਪੂਰੀ ਹੋਣ ਤੱਕ ਸੈੱਟ ਨੂੰ ਉਸੇ ਤਰ੍ਹਾਂ ਰੱਖਿਆ ਜਾਂਦਾ ਹੈ। ਖਾਸ ਗੱਲ ਇਹ ਹੈ ਕਿ ਜਦੋਂ ਤੁਸੀਂ ਫਲੋਰ ਬੁੱਕ ਕਰ ਲੈਂਦੇ ਹੋ, ਜਦੋਂ ਸ਼ੂਟਿੰਗ ਲਈ ਸੈੱਟ ਤਿਆਰ ਕੀਤੇ ਜਾਂਦੇ ਹਨ, ਉਦੋਂ ਤੋਂ ਹੀ ਕਿਰਾਇਆ ਸ਼ੁਰੂ ਹੋ ਜਾਂਦਾ ਹੈ।
ਇਸ ਮੌਕਿਆਂ ਤੇ ਇਹ ਫਲੋਰ ਮਹੀਨੇ ਦੇ ਹਿਸਾਬ ਨਾਲ ਵੀ ਲਏ ਜਾਂਦੇ ਹਨ, ਹਾਲਾਂਕਿ ਜ਼ਿਆਦਾਤਰ ਸ਼ੂਟਿੰਗ ਪਰ ਡੇ ਦੇ ਹਿਸਾਬ ਨਾਲ ਹੁੰਦੀ ਹੈ। ਇੱਕ ਕਿਤਾਬ ਦੇ ਵਿੱਚ ਲਿਖਿਆ ਗਿਆ ਹੈ ਕਿ ਮਦਰ ਇੰਡੀਆ ਦੀ ਸਫਲਤਾ ਤੋਂ ਬਾਅਦ ਮਹਿਬੂਬ ਖਾਨ ਕਦੇ ਵੀ ਆਪਣਾ ਮੁਕਾਮ ਹਾਸਲ ਨਹੀਂ ਕਰ ਸਕੇ। ਉਹਨਾਂ ਦੀਆਂ ਕਈ ਫਿਲਮਾਂ ਫਲਾਪ ਹੋ ਗਈਆਂ। ਉਹਨਾਂ ਦੀ ਆਖਰੀ ਫਿਲਮ ਸਨ ਆਫ ਇੰਡੀਆ 1962 ਵਿੱਚ ਆਈ, ਪਰ ਅਜਿਹੇ ਸਦਮੇ ਨੂੰ ਨਾ ਸਹਾਰਦਿਆਂ 1964 ਵਿੱਚ 56 ਸਾਲ ਦੀ ਉਮਰ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ ਅਤੇ ਉਹ ਆਪਣੇ ਪਰਿਵਾਰ ਤੇ ਵਿੱਤੀ ਕਰਜ਼ਾ ਕਾਫੀ ਛੱਡ ਗਏ। Son of India Mehboob production ਦੇ ਬੈਨਰ ਦੀ ਆਖਰੀ ਫਿਲਮ ਸੀ। 1970 ਦੇ ਦਹਾਕੇ ਵਿੱਚ ਸਟੂਡੀਓ ਦੀ ਕਿਸਮਤ ਮੁੜ ਸੁਰਜੀਤ ਹੋਈ, ਜਦੋਂ ਮਦਰ ਇੰਡੀਆ ਦੇ ਅਧਿਕਾਰ ਪਰਿਵਾਰ ਨੂੰ ਵਾਪਸ ਮਿਲ ਗਏ ਅਤੇ ਇੱਕ ਰਿਕਾਰਡਿੰਗ ਸਟੂਡੀਓ ਜੋੜਿਆ ਗਿਆ। ਇਸ ਸਟੂਡੀਓ ਤੇ 2000 ਦੇ ਵਿੱਚ ਇੱਕ ਮੰਦਭਾਗਾ ਸਮਾਂ ਆਇਆ, ਜਦੋਂ ਕੁਝ ਫਲੋਰ ਤੇ ਅੱਗ ਲੱਗ ਗਈ। ਮਹਿਬੂਬ ਖਾਨ ਅਤੇ ਇਹ ਮਹਿਬੂਬ ਸਟੂਡੀਓ ਅਜਿਹੇ ਹਨ ਜਿਨ੍ਹਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਜਨਮ ਦਿੱਤਾ ਹੈ। 1940, 1950, 1960 ਤੱਕ ਉਹਨਾਂ ਨੇ ਸੁਰਿੰਦਰ, ਅਰੁਣ ਕੁਮਾਰ ਅਹੂਜਾ, ਜੋ ਗੋਵਿੰਦਾ ਦੇ ਪਿਤਾ ਸਨ, ਦਲੀਪ ਕੁਮਾਰ, ਰਾਜ ਕਪੂਰ, ਸੁਨੀਲ ਦੱਤ, ਰਜਿੰਦਰ ਕੁਮਾਰ, ਰਾਜ ਕੁਮਾਰ, ਨਰਗਸ, ਨਿੰਮੀ, ਨਾਦਰਾ ਆਦਿ ਕਲਾਕਾਰ ਹਨ ਜੋ ਮਹਿਬੂਬ ਸਟੂਡੀਓ ਨੇ ਦਿੱਤੇ ਹਨ। ਉਹ 1961 ਵਿੱਚ ਦੂਜੇ ਮਾਸਕੋ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੀ ਜਿਊਰੀ ਵਿੱਚ ਸਨ। 1963 ਅਤੇ 1964 ਵਿੱਚ ਉਹਨਾਂ ਨੂੰ ਫਿਲਮ ਫੈਡਰੇਸ਼ਨ ਆਫ ਇੰਡੀਆ ਦਾ ਪ੍ਰਧਾਨ ਵੀ ਬਣਾਇਆ ਗਿਆ। ਇੱਕ ਕਿਤਾਬ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਮਹਿਬੂਬ ਖਾਨ ਅਜਿਹੇ ਫਿਲਮ ਮੇਕਰ ਸਨ ਜਿਨ੍ਹਾਂ ਤੋਂ ਹਾਲੀਵੁੱਡ ਵੀ ਪ੍ਰਭਾਵਿਤ ਸੀ। ਮਹਿਬੂਬ ਖਾਨ ਨੇ ਆਪਣੀਆਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਭਾਰਤ ਦੀ ਤਸਵੀਰ ਪੇਸ਼ ਕੀਤੀ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਗਰੀਬੀ, ਅਮੀਰ ਅਤੇ ਪੇਂਡੂ ਜ਼ਿੰਦਗੀ ਨੂੰ ਵਧੀਆ ਢੰਗ ਨਾਲ ਪੇਸ਼ ਕੀਤਾ। ਮਹਿਬੂਬ ਖਾਨ ਨੇ ਆਪਣੀ ਜ਼ਿੰਦਗੀ ਦੇ ਵਿੱਚ ਦੋ ਵਿਆਹ ਕੀਤੇ, ਜਿਨ੍ਹਾਂ ਦੀ ਪਹਿਲੀ ਪਤਨੀ ਫਾਤਿਮਾ ਦੇ ਤਿੰਨ ਲੜਕੇ ਅਯੂਬ, ਇਕਬਾਲ ਅਤੇ ਸ਼ੌਕਤ। ਆਪਣੀ ਪਹਿਲੀ ਪਤਨੀ ਤੋਂ ਵੱਖ ਹੋਣ ਤੇ ਉਹਨਾਂ ਨੇ ਪ੍ਰਸਿੱਧ ਫਿਲਮ ਐਕਟਰੈਸ ਸਰਦਾਰ ਅਖਤਰ ਨਾਲ ਵਿਆਹ ਕੀਤਾ। ਫਿਰ ਉਹਨਾਂ ਨੇ ਸਾਜਿਦ ਖਾਨ ਨੂੰ ਅਡਾਪਟ ਕੀਤਾ। ਸਰਦਾਰ ਅਖਤਰ ਨੇ ਬਹੁਤ ਸਾਰੀਆਂ ਭਾਰਤੀ ਅਤੇ ਵਿਦੇਸ਼ੀ ਫਿਲਮਾਂ ਦੇ ਵਿੱਚ ਕੰਮ ਕੀਤਾ। ਮਹਿਬੂਬ ਸਟੂਡੀਓ ਦੀ ਜਿਸ ਤਰ੍ਹਾਂ ਪਹਿਲਾਂ ਚਮਕ ਸੀ, ਅੱਜ ਵੀ ਚਮਕ ਹੈ। ਮਹਿਬੂਬ ਸਟੂਡੀਓ ਨੂੰ ਅੱਜ ਵੀ ਲੋਕ ਯਾਦ ਕਰਦੇ ਹਨ। ਮੁੰਬਈ ਦੀ ਇੱਕ ਵਿਸ਼ੇਸ਼ ਅਦਾਲਤ ਨੇ ਬਿਟਕੋਇਨ ਘੁਟਾਲੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਵਿੱਚ ਕਾਰੋਬਾਰੀ ਰਾਜ ਕੁੰਦਰਾ ਨੂੰ ਜ਼ਮਾਨਤ ਦੇ ਦਿੱਤੀ। PMLA ਅਦਾਲਤ ਦੇ ਜੱਜ RB ਰੋਟੇ ਨੇ ED ਵੱਲੋਂ ਦਾਇਰ ਚਾਰਜ ਸ਼ੀਟ ਦਾ ਨੋਟਿਸ ਲੈਂਦਿਆਂ ਕੁੰਦਰਾ ਨੂੰ ਸੰਮਨ ਜਾਰੀ ਕੀਤਾ ਸੀ।
ਜਿਸ ਤੋਂ ਬਾਅਦ ਉਹ ਅਦਾਲਤ ਵਿੱਚ ਪੇਸ਼ ਹੋਏ। ਕੁੰਦਰਾ ਦੇ ਵਕੀਲ ਪ੍ਰਸ਼ਾਂਤ ਪਾਟਲ ਨੇ ਦਲੀਲ ਦਿੱਤੀ ਹੈ ਕਿ ਉਹਨਾਂ ਦਾ ਮੁਵੱਕਲ 2021 ਤੋਂ ਜਾਂਚ ਵਿੱਚ ਪੂਰਾ ਸਹਿਯੋਗ ਕਰ ਰਿਹਾ ਹੈ ਅਤੇ ਸਾਰੇ ਦਸਤਾਵੇਜ਼ ਪਹਿਲਾਂ ਹੀ ਏਜੰਸੀ ਕੋਲ ਹਨ, ਇਸ ਲਈ ਹਿਰਾਸਤ ਦੀ ਕੋਈ ਲੋੜ ਨਹੀਂ ਹੈ। ਈਡੀ ਦਾ ਦੋਸ਼ ਹੈ ਕਿ ਰਾਜ ਕੁੰਦਰਾ ਨੂੰ ਗੇਨ ਬਿਟਕੋਇਨ ਪੌਂਜੀ ਸਕੀਮ ਦੇ ਮਾਸਟਰਮਾਈਂਡ ਅਮਿਤ ਭਾਰਦਵਾਜ ਤੋਂ ਯੂਕਰੇਨ ਵਿੱਚ ਮਾਈਨਿੰਗ ਫਾਰਮ ਲਗਾਉਣ ਲਈ 285 ਬਿਟਕੋਇਨ ਮਿਲੇ ਸਨ, ਜਿਨ੍ਹਾਂ ਦੀ ਮੌਜੂਦਾ ਕੀਮਤ 150 ਕਰੋੜ ਰੁਪਏ ਤੋਂ ਵੱਧ ਹੈ। ਹਾਲਾਂਕਿ ਕੁੰਦਰਾ ਨੇ ਖੁਦ ਨੂੰ ਸਿਰਫ ਇੱਕ ਵਿਚੋਲਾ ਦੱਸਿਆ ਸੀ, ਪਰ ਈਡੀ ਨੇ ਦਾਅਵਾ ਕੀਤਾ ਹੈ ਕਿ ਕੁੰਦਰਾ ਨੂੰ ਟ੍ਰਾਂਜੈਕਸ਼ਨ ਦੇ 7 ਸਾਲ ਬਾਅਦ ਵੀ ਬਿਟਕੋਇਨਾਂ ਦੀ ਸਹੀ ਗਿਣਤੀ ਯਾਦ ਹੋਣਾ ਸਾਬਤ ਕਰਦਾ ਹੈ ਕਿ ਉਹ ਇਸ ਦੇ ਅਸਲ ਮਾਲਕ ਹਨ। ਏਜੰਸੀ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਕੁੰਦਰਾ ਨੇ ਆਪਣਾ ਆਈਫੋਨ X ਖਰਾਬ ਹੋਣ ਦਾ ਬਹਾਨਾ ਬਣਾ ਕੇ ਜਾਣਬੁੱਝ ਕੇ ਡਿਜੀਟਲ ਵਾਲੇਟ ਦੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ। ਕੇਰਲ ਹਾਈ ਕੋਰਟ ਨੇ ਕੰਨੂਰ ਦੇ ਇੱਕ ਨਿਵਾਸੀ ਵੱਲੋਂ ਫਿਲਮ ਕੇਰਲਾ ਸਟੋਰੀ 2 ਦੀ ਸਰਟੀਫਿਕੇਸ਼ਨ ਰੱਦ ਕਰਨ ਅਤੇ ਇਸ ਦੇ ਸਟਾਈਲ ਤੇ ਮੁੜ ਵਿਚਾਰ ਕਰਨ ਸਮੇਤ ਹੋਰ ਸੋਧਾਂ ਦੇ ਨਿਰਦੇਸ਼ ਦੇਣ ਦੀ ਮੰਗ ਵਾਲੀ ਪਟੀਸ਼ਨ ਤੇ ਦਾ ਕੇਰਲ ਸਟੋਰੀ 2 ਗੋਜ਼ ਬਿਯੋਂਡ ਦੇ ਨਿਰਮਾਤਾ Central Board of Film Certification CBFC ਅਤੇ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਕੰਨੂਰ ਜ਼ਿਲ੍ਹੇ ਦੇ ਕਨਵਮ ਦੇ ਰਹਿਣ ਵਾਲੇ ਪਟੀਸ਼ਨਕਰਤਾ ਸ਼੍ਰੀਦੇਵ ਨੰਬੂਦਿਰੀ ਨੇ 18 ਫਰਵਰੀ ਨੂੰ ਦਾਇਰ ਰਿਟ ਪਟੀਸ਼ਨ ਵਿੱਚ ਸੂਚਨਾ ਤੇ ਪ੍ਰਸਾਰਣ ਮੰਤਰਾਲੇ, CBFC ਅਤੇ ਨਿਰਮਾਤਾ ਵਿਪੁਲ ਅੰਮ੍ਰਿਤਲਾਲ ਸ਼ਾਹ ਨੂੰ ਪ੍ਰਤੀਵਾਦੀ ਬਣਾਇਆ ਹੈ। ਜਸਟਿਸ ਵੇਚੂ ਕੁਰੀਅਨ ਥਾਮਸ ਦੀ ਬੈਂਚ ਨੇ ਪਟੀਸ਼ਨ ਤੇ ਵਿਚਾਰ ਕਰਦੇ ਹੋਏ ਸਾਰੇ ਪ੍ਰਤੀਵਾਦੀਆਂ ਨੂੰ ਨੋਟਿਸ ਜਾਰੀ ਕੀਤੇ ਹਨ ਅਤੇ ਮਾਮਲੇ ਦੀ ਅਗਲੀ ਸੁਣਵਾਈ 24 ਫਰਵਰੀ ਤੈਅ ਕੀਤੀ ਗਈ ਹੈ। ਪਟੀਸ਼ਨ ਵਿੱਚ ਕਿਹਾ ਗਿਆ ਹੈ ਕਿ ਉਹ CBFC ਵੱਲੋਂ ਦਾ ਕੇਰਲ ਸਟੋਰੀ 2 ਗੋਜ਼ ਬਿਯੋਂਡ ਨਾਂ ਦੀ ਫਿਲਮ ਨੂੰ ਕਥਿਤ ਤੌਰ ਤੇ ਸਿਨੇਮੈਟੋਗ੍ਰਾਫ ਐਕਟ 1952 ਦੇ ਤਹਿਤ ਕਾਨੂੰਨੀ ਫਤਵੇ ਦੀ ਪਾਲਣਾ ਕੀਤੇ ਬਿਨਾਂ ਸਰਟੀਫਿਕੇਟ ਦੇਣ ਤੋਂ ਦੁਖੀ ਹੋ ਕੇ ਅਦਾਲਤ ਪੁੱਜਾ ਹੈ। ਇਹ ਫਿਲਮ 27 ਫਰਵਰੀ ਨੂੰ ਰਿਲੀਜ਼ ਹੋਣ ਵਾਲੀ ਹੈ। ਪਟੀਸ਼ਨ ਅਨੁਸਾਰ ਸ਼ਿਕਾਇਤ ਫਿਲਮ ਦੇ ਟੀਜ਼ਰ ਅਤੇ ਟ੍ਰੇਲਰ ਤੋਂ ਪੈਦਾ ਹੁੰਦੀ ਕਈ ਰਾਜਾਂ ਦੀਆਂ ਔਰਤਾਂ ਨਾਲ ਜੁੜੀਆਂ ਕਹਾਣੀਆਂ ਨੂੰ ਪੇਸ਼ ਕਰਦੀ ਹੈ, ਫਿਰ ਵੀ ਸਮੱਗਰੀ ਨੂੰ ਦਾ ਕੇਰਲ ਸਟੋਰੀ ਵਜੋਂ ਪੇਸ਼ ਕਰਦੇ ਹਨ, ਜਿਸ ਨਾਲ ਅੱਤਵਾਦ, ਜਬਰੀ ਧਰਮ ਪਰਿਵਰਤਨ ਅਤੇ ਜਨਸੰਖਿਆ ਦੀ ਸਾਜ਼ਿਸ਼ ਦੀਆਂ ਕਥਿਤ ਘਟਨਾਵਾਂ ਨੂੰ ਸਿਰਫ ਕੇਰਲ ਰਾਜ ਨਾਲ ਜੋੜਿਆ ਗਿਆ ਹੈ। ਅਜਿਹੇ ਚਿਤਰਨ ਵਿੱਚ ਪੂਰੀ ਖੇਤਰੀ ਆਬਾਦੀ ਨੂੰ ਬਦਨਾਮ ਕਰਨ, ਜਨਤਕ ਵਿਵਸਥਾ ਨੂੰ ਭੰਗ ਕਰਨ ਅਤੇ ਫਿਰਕੂ ਤੇ ਖੇਤਰੀ ਅਸਥਿਰਤਾ ਪੈਦਾ ਕਰਨ ਦੀ ਸਮਰੱਥਾ ਹੈ। ਉਨ੍ਹਾਂ ਦਲੀਲ ਦਿੱਤੀ ਕਿ ਫਿਲਮ ਦੇ ਪਹਿਲੇ ਹਿੱਸੇ ਨੇ ਪਹਿਲਾਂ ਹੀ ਕਥਿਤ ਝੂਠੇ ਦਾਅਵਿਆਂ ਕਾਰਨ ਗੰਭੀਰ ਵਿਵਾਦ ਪੈਦਾ ਕੀਤਾ, ਜਿਸ ਨੂੰ ਸੁਪਰੀਮ ਕੋਰਟ ਦੀ ਕਾਰਵਾਈ ਦੌਰਾਨ ਨੋਟ ਕੀਤਾ ਗਿਆ ਸੀ। ਅਦਾਲਤ ਨੂੰ ਪਟੀਸ਼ਨ ਦੇ ਨਿਪਟਾਰੇ ਤੱਕ ਫਿਲਮ ਦੀ ਰਿਲੀਜ਼ ਤੇ ਰੋਕ ਲਗਾਉਣ ਅਤੇ ਖੇਤਰੀ ਬਦਨਾਮੀ ਅਤੇ ਜਨਤਕ ਵਿਵਸਥਾ ਦੇ ਵਿਗਾੜ ਨੂੰ ਰੋਕਣ ਲਈ ਸਿਰਲੇਖ ਤੇ ਮੁੜ ਵਿਚਾਰ ਕਰਨ ਅਤੇ ਢੁਕਵੇਂ ਡਿਸਕਲੇਮਰ ਪਾਉਣ ਸਮੇਤ ਉਚਿਤ ਸੋਧਾਂ ਕਰਨ ਦੇ ਨਿਰਦੇਸ਼ ਦੇਣ ਦੀ ਅਪੀਲ ਵੀ ਕੀਤੀ।
ਦਿਨੇਸ਼ ਸੁਦਰਸ਼ਨ ਸੋਈ ਦੁਆਰਾ ਲਿਖੀ ਨਿਰਦੇਸ਼ਿਤ ਫਿਲਮ ਦਾ ਵਾਟਰ ਕਿੰਗਡਮ ਨੇ ਕੌਮਾਂਤਰੀ ਪੱਧਰ ਤੇ ਭਾਰਤ ਦਾ ਮਾਣ ਵਧਾਇਆ ਹੈ। ਇਹ film YouTube Movies, Google Play ਉੱਤੇ ਉਪਲਬਧ ਦੁਨੀਆ ਭਰ ਦੀਆਂ ਚੋਣਵੀਆਂ 16 ਸਾਇੰਸ ਫਿਕਸ਼ਨ ਅੰਗਰੇਜ਼ੀ ਫਿਲਮਾਂ ਵਿੱਚ ਸਥਾਨ ਬਣਾਉਣ ਵਾਲੀ ਪਹਿਲੀ ਭਾਰਤੀ ਸਟਾਰ ਕਾਸਟ ਵਾਲੀ ਅੰਗਰੇਜ਼ੀ ਫਿਲਮ ਬਣ ਗਈ। ਵਾਤਾਵਰਣ ਦੀ ਤਬਾਹੀ ਅਤੇ ਪਾਣੀ ਦੇ ਪ੍ਰਦੂਸ਼ਣ ਵਰਗੇ ਗੰਭੀਰ ਮੁੱਦਿਆਂ ਤੇ ਆਧਾਰਿਤ ਇਹ ਫਿਲਮ ਹੁਣ ਐਪਲ ਟੀਵੀ ਅਤੇ YouTube movie ਤੇ ਸਟ੍ਰੀਮਿੰਗ ਲਈ ਉਪਲਬਧ ਹੈ। ਫਿਲਮ ਵਿੱਚ ਰਾਹੁਲ ਦੇਵ ਨੇ ਵਾਟਰ ਸਾਇੰਸ ਵਿਭਾਗ ਦੇ ਮੁਖੀ ਦੀ ਭੂਮਿਕਾ ਨਿਭਾਈ ਹੈ, ਜਦੋਂ ਕਿ ਗਣਨਿਆ ਚੱਡਾ, ਡੋਲੀ ਸਿੰਘ ਅਤੇ ਪ੍ਰਗਿਆ ਮਿਸ਼ਰਾ ਨੇ ਮਹੱਤਵਪੂਰਨ ਕਿਰਦਾਰ ਨਿਭਾਏ ਹਨ। ਨਿਰਦੇਸ਼ਕ ਦਿਨੇਸ਼ ਸੁਦਰਸ਼ਨ ਸੋਈ ਅਨੁਸਾਰ ਇਹ ਫਿਲਮ ਸਿਰਫ ਮਨੋਰੰਜਨ ਨਹੀਂ, ਬਲਕਿ ਮਨੁੱਖਤਾ ਲਈ ਇੱਕ ਚੇਤਾਵਨੀ ਹੈ ਕਿ ਜੇਕਰ ਅਸੀਂ ਕੁਦਰਤ ਅਤੇ ਸਮੁੰਦਰਾਂ ਦਾ ਸ਼ੋਸ਼ਣ ਕਰਨਾ ਨਾ ਛੱਡਿਆ ਤਾਂ ਇਸ ਦੇ ਨਤੀਜੇ ਭਿਆਨਕ ਹੋ ਸਕਦੇ ਹਨ। ਫਿਲਮ ਦੇ ਵਿੱਚ ਮਾਇਸ਼ਾ ਸੋਈ ਦੇ ਮਾਸੂਮ ਸਵਾਲਾਂ ਰਾਹੀਂ ਵਾਤਾਵਰਣ ਸੰਭਾਲ ਦਾ ਡੂੰਘਾ ਸੰਦੇਸ਼ ਦਿੱਤਾ ਗਿਆ ਹੈ। ਸਿੰਧੂਦੁਰਗ ਦੇ ਖੂਬਸੂਰਤ ਸਮੁੰਦਰੀ ਕਿਨਾਰਿਆਂ ਤੇ ਫਿਲਮਾਈ ਗਈ ਇਸ ਫਿਲਮ ਨੂੰ ਡੋਲੀ ਸਟੂਡੀਓਜ਼ ਅਤੇ ਚਲਚਿੱਤਰ ਫਿਲਮ ਦੇ ਬੈਨਰ ਹੇਠ ਤਿਆਰ ਕੀਤਾ ਗਿਆ ਹੈ। ਇਹ ਫਿਲਮ ਦਰਸ਼ਕਾਂ ਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਕੁਦਰਤ ਦਾ ਸਤਿਕਾਰ ਕਰਨਾ ਹੁਣ ਸਾਡੇ ਕੋਲ ਕੋਈ ਵਿਕਲਪ ਨਹੀਂ, ਸਗੋਂ ਧਰਤੀ ਨੂੰ ਬਚਾਉਣ ਦਾ ਇੱਕੋ ਇੱਕ ਰਸਤਾ ਹੈ। ਸਾਊਥ ਸਿਨੇਮੇ ਦੇ ਸੁਪਰਸਟਾਰ ਕਪਲ ਰਸ਼ਮਿਕਾ ਮੰਦਾਨਾ ਅਤੇ ਵਿਜੇ ਦੇਵਰਕੌਂਡਾ ਹਮੇਸ਼ਾ ਹਮੇਸ਼ਾ ਦੇ ਲਈ ਇੱਕ ਦੂਜੇ ਦੇ ਹੋਣ ਵਾਲੇ ਹਨ। ਲੰਬੇ ਸਮੇਂ ਤੋਂ ਸੁਰਖੀਆਂ ਵਿੱਚ ਰਹਿਣ ਦੇ ਬਾਅਦ ਆਖਰਕਾਰ ਵਿਜੇ ਅਤੇ ਰਸ਼ਮਿਕਾ 26 ਫਰਵਰੀ ਨੂੰ ਫੇਰੇ ਲੈਣ ਲਈ ਤਿਆਰ ਹਨ। ਉਦੈਪੁਰ ਅਤੇ ਹੈਦਰਾਬਾਦ ਵਿੱਚ ਸ਼ਾਦੀ ਦੀਆਂ ਤਿਆਰੀਆਂ ਜ਼ੋਰਾਂ ਤੇ ਹਨ। ਰਸ਼ਮਿਕਾ ਮੰਦਾਨਾ ਤੇ ਵਿਜੇ ਦੇਵਰਕੌਂਡਾ ਦੀ ਸ਼ਾਦੀ ਆਪਣੇ ਕਰੀਬੀ ਦੋਸਤਾਂ ਤੇ ਪਰਿਵਾਰ ਵਾਲਿਆਂ ਦੀ ਮੌਜੂਦਗੀ ਵਿੱਚ ਹੋਵੇਗੀ। ਦੱਸਿਆ ਜਾ ਰਿਹਾ ਹੈ ਕਿ ਇਹ ਜੋੜਾ ਰਾਜਸਥਾਨ ਦੇ ਉਦੈਪੁਰ ਦੇ ਬਾਹਰੀ ਇਲਾਕੇ ਵਿੱਚ ਇੱਕ ਛੋਟੀ ਜਿਹੀ ਸੈਰੇਮਨੀ ਪਲਾਨ ਕਰ ਰਹੇ ਹਨ। ਇਹ ਵੀ ਪਤਾ ਲੱਗਾ ਹੈ ਕਿ ਇਹ ਦੋਵੇਂ ਜਣੇ ਬਹੁਤ ਸਾਰੇ ਪ੍ਰੋਜੈਕਟਾਂ ਵਿੱਚ ਇੱਕ ਸਾਥ ਕੰਮ ਕਰ ਰਹੇ ਹਨ। ਉਹਨਾਂ ਨੇ ਕੁਝ ਦਿਨ ਪਹਿਲਾਂ ਇੱਕ ਐਡ ਦੀ ਸ਼ੂਟਿੰਗ ਕੀਤੀ ਹੈ। ਵਰਾਇਟੀ ਇੰਡੀਆ ਨੇ ਆਪਣੀ ਰਿਪੋਰਟ ਵਿੱਚ ਦੱਸਿਆ ਕਿ ਵਿਜੇ ਅਤੇ ਰਸ਼ਮਿਕਾ ਨੂੰ ਆਪਣੇ ਵੱਡੇ ਦਿਨ ਤੋਂ ਪਹਿਲਾਂ ਇੱਕ ਪ੍ਰੋਫੈਸ਼ਨਲ ਕਮਿਟਮੈਂਟ ਪੂਰਾ ਕਰਨਾ ਹੈ। ਦੋਵੇਂ ਇੱਕ ਸਾਥ ਉਹ ਇੱਕ ਐਡ ਫਿਲਮ ਦੀ ਸ਼ੂਟਿੰਗ ਕਰਨਗੇ। ਇਸ ਐਡ ਫਿਲਮ ਦੇ ਵਿੱਚ ਵੀ ਵਿਜੇ ਅਤੇ ਰਸ਼ਮਿਕਾ ਨੇ ਇੱਕ ਨੌਜਵਾਨ ਵਿਆਹੇ ਜੋੜੇ ਦਾ ਰੋਲ ਨਿਭਾਇਆ ਹੈ। ਇਹ ਵੀ ਪਤਾ ਲੱਗਾ ਹੈ ਕਿ ਇਹ ਜੋੜਾ 4 ਮਾਰਚ ਨੂੰ ਹੈਦਰਾਬਾਦ ਵਿੱਚ ਇੱਕ ਵੱਡੀ ਰਿਸੈਪਸ਼ਨ ਪਾਰਟੀ ਦੇਵੇਗਾ, ਜਿਸ ਦੇ ਵਿੱਚ ਟਾਲੀਵੁੱਡ ਅਤੇ ਬਾਲੀਵੁੱਡ ਤੋਂ ਇਲਾਵਾ ਹਾਲੀਵੁੱਡ ਦੇ ਸਟਾਰ ਵੀ ਪੁੱਜਣਗੇ। ਇਹ ਸਾਰਾ ਪ੍ਰੋਗਰਾਮ ਤਾਜ ਕ੍ਰਿਸ਼ਨਾ ਵਿੱਚ ਹੋਵੇਗਾ। ਪੰਜਾਬੀ ਫਿਲਮ ਇੰਡਸਟਰੀ ਦੀ ਮਸ਼ਹੂਰ ਹਿਮਾਂਸ਼ੀ ਖੁਰਾਣਾ ਨੂੰ 10 ਕਰੋੜ ਰੁਪਏ ਦੀ ਫਿਰੌਤੀ ਦੀ ਧਮਕੀ ਭਰੀ ਈਮੇਲ ਮਿਲਣ ਦਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ। ਹਿਮਾਂਸ਼ੀ ਵੱਲੋਂ ਦਰਜ ਕਰਵਾਈ ਸ਼ਿਕਾਇਤ ਮੁਤਾਬਕ ਇਹ ਧਮਕੀ ਉਸ ਦੀ ਨਿੱਜੀ ਈਮੇਲ ਆਈਡੀ ਤੇ ਭੇਜੀ ਗਈ ਹੈ, ਜਿਸ ਵਿੱਚ ਇੱਕ ਵਾਇਸ ਨੋਟਿਸ ਵੀ ਸ਼ਾਮਲ ਹੈ।
ਦਾਅਵਾ ਕੀਤਾ ਗਿਆ ਹੈ ਕਿ ਇਹ ਵਾਇਸ ਨੋਟ ਕਿਸੇ ਵਿਦੇਸ਼ ਬੈਠੇ ਗੈਂਗਸਟਰ ਦਾ ਵੀ ਹੋ ਸਕਦਾ ਹੈ, ਜਿਸ ਨੇ ਮੋਟੀ ਰਕਮ ਦੀ ਮੰਗ ਕਰਦਿਆਂ ਅਦਾਕਾਰਾ ਨੂੰ ਧਮਕਾਇਆ ਹੈ। ਇਸ ਗੰਭੀਰ ਸ਼ਿਕਾਇਤ ਤੇ ਤੁਰੰਤ ਕਾਰਵਾਈ ਕਰਦਿਆਂ ਮੋਹਾਲੀ ਦੇ ਸੋਹਾਣਾ ਥਾਣੇ ਵਿੱਚ ਭਾਰਤੀ ਨਿਆਂ ਸੰਹਿਤਾ BNS ਦੀਆਂ ਧਾਰਾਵਾਂ 308(4), 351(3) ਤਹਿਤ ਕੇਸ ਦਰਜ ਕੀਤਾ ਹੈ। SP investigation Saurabh Jindal ਦਾ ਕਹਿਣਾ ਹੈ ਕਿ ਪੁਲਿਸ ਨੇ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਸ਼ੁਰੂ ਕੀਤੀ। ਸਾਈਬਰ ਸੈੱਲ ਦੀ ਮਦਦ ਨਾਲ ਈਮੇਲ ਅਤੇ ਵਾਇਸ ਮੈਸੇਜ ਦੇ ਸਰੋਤ ਦਾ ਪਤਾ ਲਗਾਇਆ ਜਾ ਰਿਹਾ ਹੈ, ਤਾਂ ਜੋ ਧਮਕੀ ਦੇਣ ਵਾਲੇ ਅਸਲ ਮੁਲਜ਼ਮਾਂ ਤੱਕ ਪਹੁੰਚਿਆ ਜਾ ਸਕੇ। ਹਿਮਾਂਸ਼ੀ ਖੁਰਾਨਾ ਵਧੀਆ ਕਲਾਕਾਰ ਹੈ। ਉਸ ਨੇ ਆਪਣਾ ਮਾਡਲਿੰਗ ਕੈਰੀਅਰ 16 ਸਾਲ ਦੀ ਉਮਰ ਵਿੱਚ ਸ਼ੁਰੂ ਕੀਤਾ, ਜਦੋਂ ਉਹ ਮਿਸ ਲੁਧਿਆਣਾ ਬਣੀ। ਫਿਰ ਉਸ ਨੇ ਮਿਸ PTC Punjabi 2010 ਦੇ ਫਾਈਨਲਿਸਟ ਵਿੱਚ ਜਗ੍ਹਾ ਬਣਾਈ। ਉਸੇ ਸਾਲ ਉਸ ਨੇ ਚੰਡੀਗੜ੍ਹ ਵਿੱਚ ਆਯੋਜਿਤ ਮਿਸ ਨਾਰਥ ਜ਼ੋਨ ਮੁਕਾਬਲਾ ਜਿੱਤਿਆ। 2010 ਵਿੱਚ ਜੋੜੀ ਬਿਗ ਡੇ ਪਾਰਟੀ ਗੀਤ ਨਾਲ ਪੰਜਾਬੀ ਸੰਗੀਤ ਉਦਯੋਗ ਵਿੱਚ ਆਪਣੀ ਸ਼ੁਰੂਆਤ ਕੀਤੀ। ਬਾਅਦ ਵਿੱਚ 2012 ਵਿੱਚ ਉਸ ਨੇ ਫਿਰੋਜ਼ ਖਾਨ ਦੇ ਨਾਲ ਇਜ਼ਹਾਰ ਵਿੱਚ ਵੀ ਕੰਮ ਕੀਤਾ। ਹਾਰਡੀ ਸੰਧੂ ਦੇ ਹਿੱਟ ਗੀਤ ਸਾਡਾ ਹੱਕ ਵਿੱਚ ਵੀ ਉਸ ਨੂੰ ਦੇਖਿਆ ਗਿਆ। 2015 ਵਿੱਚ ਉਸ ਨੇ ਜੱਸੀ ਗਿੱਲ, ਬਾਦਸ਼ਾਹ, ਜੇ ਸਟਾਰ, ਨਿੰਜਾ, ਮਨਕੀਰਤ ਔਲਖ ਅਤੇ ਹੋਰਨਾਂ ਸਮੇਤ ਕਈ ਗਾਇਕਾਂ ਨਾਲ ਕੰਮ ਕੀਤਾ। 2018 ਵਿੱਚ ਖੁਰਾਨਾ ਨੇ ਹਾਈ ਸਟੈਂਡਰਡ ਗੀਤ ਨਾਲ ਇੱਕ ਗਾਇਕਾ ਵਜੋਂ ਆਪਣੀ ਸ਼ੁਰੂਆਤ ਕੀਤੀ। ਹਿਮਾਂਸ਼ੀ ਖੁਰਾਨਾ ਨੇ ਪੰਜਾਬੀ ਸਿਨੇਮੇ ਵਿੱਚ ਇੱਕ ਅਦਾਕਾਰ ਵਜੋਂ ਵੀ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹਨ। ਸਾਡਾ ਹੱਕ ਤੋਂ ਇਸ ਦੀ ਸ਼ੁਰੂਆਤ ਕੀਤੀ। ਫਿਰ ਉਸਨੇ ਜੀਤ ਲੇਂਗੇ ਜਹਾਂ, ਦੋ ਬੋਲ ਅਤੇ 6 ਦੱਖਣ ਭਾਰਤੀ ਫਿਲਮਾਂ, 2 ਕੰਨੜ, 3 ਤਾਮਿਲ, 1 ਤੇਲਗੂ ਅਤੇ 1 ਮਲਿਆਲਮ ਫਿਲਮ ਦੇ ਵਿੱਚ ਕੰਮ ਕੀਤਾ। ਦੱਖਣੀ ਭਾਰਤ ਸਿਨੇਮੇ ਦੇ ਸੁਪਰਸਟਾਰ ਕਮਲ ਹਸਨ ਅਤੇ ਪ੍ਰਸਿੱਧ ਅਦਾਕਾਰ ਸ਼ਿਵ ਕਾਰਤੀਕੇਯਨ ਇੱਕ ਵਾਰ ਫਿਰ ਵੱਡੇ ਪਰਦੇ ਤੇ ਧਮਾਕਾ ਕਰਨ ਲਈ ਤਿਆਰ ਹਨ। ਫਿਲਮ ਅਮਰਨ ਦੀ ਸ਼ਾਨਦਾਰ ਸਫਲਤਾ ਤੋਂ ਬਾਅਦ ਇਸ ਜੋੜੇ ਨੇ ਅਗਲੀ ਫਿਲਮ ਸਿਓਨ ਦਾ ਐਲਾਨ ਕੀਤਾ ਹੈ। ਸ਼ਿਵ ਕਾਰਤੀਕੇਯਨ ਨੇ ਜਨਮ ਦਿਨ ਦੇ ਖਾਸ ਮੌਕੇ ਤੇ ਫਿਲਮ ਦਾ ਪਹਿਲਾ ਪੋਸਟਰ ਜਾਰੀ ਕੀਤਾ, ਜਿਸ ਵਿੱਚ ਅਦਾਕਾਰ ਦਾ ਬੇਹੱਦ ਰਫ ਐਂਡ ਟਫ ਅਵਤਾਰ ਦੇਖਣ ਨੂੰ ਮਿਲ ਰਿਹਾ ਹੈ। ਪੋਸਟਰ ਵਿੱਚ ਉਹ ਆਪਣੇ ਆਲੇ ਦੁਆਲੇ ਮੋਰ ਅਤੇ ਹੱਥ ਵਿੱਚ ਦਾਤ ਫੜਿਆ ਦਿਖਾਈ ਦੇ ਰਿਹਾ ਹੈ, ਜੋ ਤਾਮਿਲ ਪਰੰਪਰਾ ਅਤੇ ਭਗਵਾਨ ਮੁਰੂਗਨ ਦੇ ਪ੍ਰਤੀਕ ਨੂੰ ਦਰਸਾਉਂਦੀ ਹੈ। ਇਸ ਫਿਲਮ ਦਾ ਨਿਰਦੇਸ਼ਨ ਸ਼ਿਵ ਕੁਮਾਰ ਮੁਰੂਗੇਸਨ ਵੱਲੋਂ ਕੀਤਾ ਜਾ ਰਿਹਾ ਹੈ। ਇਸ ਨੂੰ ਕਮਲ ਹਸਨ ਦੇ production house Raj Kamal film international ਦੇ ਬੈਨਰ ਹੇਠ ਬਣਾਇਆ ਜਾ ਰਿਹਾ ਹੈ। ਇਹ ਫਿਲਮ ਇੱਕ ਪੇਂਡੂ ਐਕਸ਼ਨ ਡਰਾਮਾ ਹੈ, ਜਿਸ ਵਿੱਚ ਦੇਸੀ ਸੱਭਿਆਚਾਰ ਅਤੇ ਬਹਾਦਰੀ ਦੀ ਕਹਾਣੀ ਨੂੰ ਪੇਸ਼ ਕੀਤਾ ਜਾਵੇਗਾ। ਸੰਤੋਸ਼ ਨਾਰਾਇਣਨ ਵੱਲੋਂ ਇਸ ਫਿਲਮ ਦਾ ਸੰਗੀਤ ਤਿਆਰ ਕੀਤਾ ਜਾ ਰਿਹਾ ਹੈ। ਇਹ ਫਿਲਮ 2026 ਵਿੱਚ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੇਗੀ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਪਿਛਲੀਆਂ ਫਿਲਮਾਂ ਦੇ ਸਾਰੇ ਰਿਕਾਰਡ ਤੋੜ ਦੇਵੇਗੀ।
ਕਮਲ ਹਸਨ ਅਜਿਹੇ ਕਲਾਕਾਰ ਹਨ ਜਿਨ੍ਹਾਂ ਨੇ 5 ਸਾਲ ਦੀ ਉਮਰ ਵਿੱਚ 1960 ਦੀ ਤਾਮਿਲ ਫਿਲਮ ਕਲਾਥੂਰ ਕਨਮਾ ਵਿੱਚ ਆਪਣਾ ਕੈਰੀਅਰ ਸ਼ੁਰੂ ਕੀਤਾ, ਜਿਸ ਲਈ ਉਹਨਾਂ ਨੂੰ ਸਰਬੋਤਮ ਬਾਲ ਕਲਾਕਾਰ ਲਈ ਰਾਸ਼ਟਰੀ ਪੁਰਸਕਾਰ ਮਿਲਿਆ। ਕੁਝ ਸਹਾਇਕ ਭੂਮਿਕਾ ਨਿਭਾਉਣ ਤੋਂ ਬਾਅਦ ਉਹਨਾਂ ਨੇ 1974 ਦੀ ਮਲਿਆਲਮ ਫਿਲਮ ਕੰਨਿਆ ਕੁਮਾਰੀ ਵਿੱਚ ਮੁੱਖ ਭੂਮਿਕਾ ਨਿਭਾਈ। ਇਸ ਲਈ ਉਸ ਨੂੰ ਸਰਬੋਤਮ ਅਦਾਕਾਰ ਲਈ ਪਹਿਲਾ ਫਿਲਮਫੇਅਰ ਪੁਰਸਕਾਰ ਮਿਲਿਆ। ਫਿਰ ਉਸਨੇ ਮੁੰਦਰਾਮ ਪਿਰਾਈ, ਨਾਇਕਨ ਅਤੇ ਭਾਰਤੀ ਲਈ ਸਰਬੋਤਮ ਅਦਾਕਾਰ ਲਈ ਤਿੰਨ ਰਾਸ਼ਟਰੀ ਪੁਰਸਕਾਰ ਪ੍ਰਾਪਤ ਕੀਤੇ। ਦਰਅਸਲ ਕਮਲ ਹਸਨ ਅਜਿਹੇ ਕਲਾਕਾਰ ਹਨ ਜਿਨ੍ਹਾਂ ਨੂੰ 20 ਫਿਲਮਫੇਅਰ ਪੁਰਸਕਾਰ ਮਿਲ ਚੁੱਕੇ ਹਨ, ਜੋ ਕਿਸੇ ਵੀ ਅਦਾਕਾਰ ਲਈ ਸਭ ਤੋਂ ਵੱਧ ਹਨ। ਇਹਨਾਂ ਦੇ ਵਿੱਚ ਤਾਮਿਲ ਵਿੱਚ 11, ਤੇਲਗੂ ਵਿੱਚ 3, ਮਲਿਆਲਮ ਵਿੱਚ 2, ਹਿੰਦੀ ਵਿੱਚ 1 ਅਤੇ ਕੰਨੜ ਵਿੱਚ 1 ਸ਼ਾਮਲ ਹਨ। ਉਹਨਾਂ ਨੂੰ 64 ਫਿਲਮਫੇਅਰ ਪੁਰਸਕਾਰਾਂ ਲਈ ਨਾਮਜ਼ਦ ਕੀਤਾ ਗਿਆ ਹੈ, ਜੋ ਕਿ ਕਿਸੇ ਵੀ ਅਦਾਕਾਰ ਲਈ ਸਭ ਤੋਂ ਵੱਧ ਹਨ। ਪ੍ਰਸਿੱਧ ਅਦਾਕਾਰ ਰਜਨੀਕਾਂਤ ਆਪਣੀ ਫਿਲਮ ਥਲਾਈਵਰ 173 ਨੂੰ ਲੈ ਕੇ ਚਰਚਾ ਵਿੱਚ ਹੈ। ਇਸ ਫਿਲਮ ਦੇ ਵਿੱਚ ਉਹਨਾਂ ਦੇ ਨਾਲ ਕਮਲ ਹਸਨ ਵੀ ਹੋਣਗੇ। ਉੱਥੇ ਹੀ ਉਹਨਾਂ ਦੀ ਫਿਲਮ ਜੇਲਰ 2 ਦਾ ਵੀ ਦਰਸ਼ਕ ਇੰਤਜ਼ਾਰ ਕਰ ਰਹੇ ਹਨ। ਰਿਪੋਰਟਾਂ ਦਾ ਕਹਿਣਾ ਹੈ ਕਿ ਰਜਨੀਕਾਂਤ ਨੇ ਜੇਲਰ 2 ਵਿੱਚ ਆਪਣੇ ਹਿੱਸੇ ਦੀ ਸ਼ੂਟਿੰਗ ਪੂਰੀ ਕਰ ਲਈ ਅਤੇ ਉਹ ਚੇਨਈ ਵਾਪਸ ਆ ਗਏ ਹਨ। ਹਾਲਾਂਕਿ ਫਿਲਮ ਦੀ ਰਿਲੀਜ਼ ਡੇਟ ਤੈਅ ਨਹੀਂ ਹੋਈ। ਇਸ ਫਿਲਮ ਦੇ ਵਿੱਚ ਰਜਨੀਕਾਂਤ ਆਪਣੇ ਪ੍ਰਸਿੱਧ ਕਿਰਦਾਰ ਮੁਥੂਵੇਲ ਪਾਂਡੀਅਨ ਦੇ ਰੂਪ ਵਿੱਚ ਦਿਖਾਈ ਦੇਣਗੇ। ਫਿਲਮ ਦਾ ਨਿਰਦੇਸ਼ਨ ਨੈਲਸਨ ਦਲੀਪ ਕੁਮਾਰ ਕਰ ਰਹੇ ਹਨ। ਇਸ ਦੇ ਇਲਾਵਾ ਰੰਬਾ ਕ੍ਰਿਸ਼ਨਨ, ਜੋਗੀ ਬਾਬੂ ਵੀ ਆਪਣੀਆਂ ਅਹਿਮ ਭੂਮਿਕਾ ਵਿੱਚ ਦਿਖਾਈ ਦੇਣਗੇ। ਰਿਪੋਰਟਾਂ ਦਾ ਕਹਿਣਾ ਹੈ ਕਿ ਮਲਿਆਲਮ ਸੁਪਰਸਟਾਰ ਮੋਹਨਲਾਲ ਅਤੇ ਕੰਨੜ ਅਭਿਨੇਤਾ ਸ਼ਿਵ ਰਾਜਕੁਮਾਰ ਵੀ ਇਸ ਫਿਲਮ ਦੇ ਵਿੱਚ ਦਿਖਾਈ ਦੇ ਸਕਦੇ ਹਨ। ਇਸ ਦੇ ਇਲਾਵਾ ਮਿਥੁਨ ਚੱਕਰਵਰਤੀ, ਐਸ.ਜੇ. ਸੂਰਿਆ ਅਤੇ ਅੰਨਾ ਰਾਜਨ ਵੀ ਇਸ ਸੀਕੁਅਲ ਦਾ ਹਿੱਸਾ ਹੋਣਗੇ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਜੇਲਰ 2 ਵੱਡੇ ਬਜਟ ਅਤੇ ਸਟਾਰ ਕਾਸਟ ਦੇ ਨਾਲ ਤਿਆਰ ਹੋ ਰਹੀ ਹੈ। ਇਹ ਫਿਲਮ ਸਾਊਥ ਸਿਨੇਮੇ ਦੀ ਇੱਕ ਅਹਿਮ ਫਿਲਮ ਮੰਨੀ ਜਾ ਰਹੀ ਹੈ। 1947 ਦੀ ਸ਼ੂਟ ਹੋਈ ਫਿਲਮ ਵਿੱਦਿਆ ਦੇ ਵਿੱਚ ਦੇਵਾਨੰਦ ਅਤੇ ਸੁਰੱਈਆ ਦੀ ਭੂਮਿਕਾ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਫਿਲਮ ਨੂੰ ਗਿਰੀਸ਼ ਤ੍ਰਿਵੇਦੀ ਨੇ ਡਾਇਰੈਕਟ ਕੀਤਾ ਸੀ। ਜਦੋਂ ਇਸ ਫਿਲਮ ਦੀ ਸ਼ੂਟਿੰਗ ਹੋਈ ਤਾਂ ਉਸ ਸਮੇਂ ਸੁਰੱਈਆ ਦਾ ਫਿਲਮੀ ਕੈਰੀਅਰ ਟੌਪ ਤੇ ਸੀ ਅਤੇ ਦੇਵਾਨੰਦ ਫਿਲਮ ਇੰਡਸਟਰੀ ਵਿੱਚ ਨਵੇਂ ਸਨ। ਜਦੋਂ ਸੁਰੱਈਆ ਨੂੰ ਦੇਵਾਨੰਦ ਨਾਲ ਇੰਟਰੋਡਿਊਸ ਕੀਤਾ ਗਿਆ ਤਾਂ ਉਹ ਕਾਫੀ ਖੁਸ਼ ਹੋਏ। ਫਿਲਮ ਦੀ ਸ਼ੂਟਿੰਗ ਬਹੁਤ ਪਿਆਰੇ ਢੰਗ ਨਾਲ ਖਤਮ ਹੋਈ। ਫਿਲਮ ਦੀ ਸ਼ੂਟਿੰਗ ਦੌਰਾਨ ਹੀ ਦੇਵਾਨੰਦ ਅਤੇ ਸੁਰੱਈਆ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ। ਸੈੱਟ ਤੇ ਉਹ ਇੱਕ ਦੂਜੇ ਦੀ ਤਲਾਸ਼ ਕਰਦੇ ਰਹਿੰਦੇ। ਦੋਵਾਂ ਨੇ ਇੱਕ ਦੂਜੇ ਦਾ ਨਾਮ ਵੀ ਰੱਖ ਲਿਆ। ਦੇਵਾਨੰਦ ਸੁਰੱਈਆ ਨੂੰ ਨੋਜੀ ਬੁਲਾਉਂਦੇ, ਜਦੋਂ ਕਿ ਸੁਰੱਈਆ ਉਹਨਾਂ ਨੂੰ ਸਟੀਵ। ਸੈੱਟ ਦੇ ਇਲਾਵਾ ਦੇਵਾਨੰਦ ਉਹਨਾਂ ਦੇ ਘਰ ਵੀ ਆਉਂਦੇ ਜਾਂਦੇ ਸੀ ਅਤੇ ਨਾਲ ਘੁੰਮਦੇ ਰਹਿੰਦੇ। ਜਦੋਂ ਇਸ ਗੱਲ ਦਾ ਪਤਾ ਸੁਰੱਈਆ ਦੀ ਨਾਨੀ ਨੂੰ ਲੱਗਾ ਤਾਂ ਇਹ ਰਿਸ਼ਤਾ ਸਦਾ ਲਈ ਖਤਮ ਹੋ ਗਿਆ।
ਇਹ ਫਿਲਮ 6 ਫਰਵਰੀ 1948 ਨੂੰ ਰਿਲੀਜ਼ ਹੋਈ ਸੀ। ਦੇਵਾਨੰਦ ਅਤੇ ਸੁਰੱਈਆ ਦੇ ਕਿੱਸੇ ਉਸ ਸਮੇਂ ਪੇਪਰਾਂ ਦੇ ਵਿੱਚ ਬਹੁਤ ਛਪੇ ਸਨ। ਸਾਲ 2026 ਦੀ ਸ਼ੁਰੂਆਤ ਕਾਫੀ ਦਮਦਾਰ ਰਹੀ। ਤਾਪਸੀ ਪੰਨੂ ਦੀ 80, ਰਾਣੀ ਮੁਖਰਜੀ ਦੀ ਮਰਦਾਨੀ 3 ਨੇ ਇਹ ਸਾਬਤ ਕਰ ਦਿੱਤਾ ਹੈ ਕਿ ਵਿਮਨ ਓਰੀਐਂਟਡ ਕਹਾਣੀਆਂ ਵੀ ਸਿਨੇਮਾ ਘਰਾਂ ਵਿੱਚ ਦਰਸ਼ਕਾਂ ਨੂੰ ਆਪਣੇ ਵੱਲ ਖਿੱਚ ਰਹੀਆਂ ਹਨ। ਇਹ ਫਿਲਮਾਂ ਬਾਕਸ ਆਫਿਸ ਤੇ ਕਾਫੀ ਕਮਾਈ ਕਰ ਰਹੀਆਂ ਹਨ। ਲੰਬੇ ਸਮੇਂ ਤੋਂ ਇਹ ਦੇਖਿਆ ਜਾ ਰਿਹਾ ਹੈ ਕਿ ਇੰਡੀਅਨ ਸਿਨੇਮੇ ਤੇ ਮੇਲ ਐਕਟਰ ਅਤੇ ਵੱਡੇ ਸਕੇਲ ਦੀਆਂ ਫਿਲਮਾਂ ਦਾ ਦਬਦਬਾ ਰਿਹਾ ਹੈ, ਪਰ ਬੀਤੇ ਕੁਝ ਸਾਲਾਂ ਤੋਂ ਦੇਖਣ ਨੂੰ ਇਹ ਵੀ ਮਿਲਿਆ ਹੈ ਕਿ ਪੁਸ਼ਪਾ ਫਰੈਂਚਾਈਜ਼, ਪਠਾਨ ਅਤੇ KGF ਵਰਗੀਆਂ ਫਿਲਮਾਂ ਨੇ ਲਾਰਜਰ ਦੈਨ ਲਾਈਫ ਹੀਰੋ ਵਾਲੇ ਟ੍ਰੈਂਡ ਨੂੰ ਮਜ਼ਬੂਤ ਕਰ ਦਿੱਤਾ। ਲੇਕਿਨ ਹੁਣ ਦਰਸ਼ਕਾਂ ਦੀ ਪਸੰਦ ਬਦਲ ਗਈ ਹੈ। ਦਰਸ਼ਕ ਪਿਛਲੇ ਕੁਝ ਸਮੇਂ ਤੋਂ ਔਰਤਾਂ ਤੇ ਬਣੀਆਂ ਫਿਲਮਾਂ ਨੂੰ ਕਾਫੀ ਤਵੱਜੋ ਦੇ ਰਹੇ ਹਨ। ਤਾਪਸੀ ਪੰਨੂ ਨੇ ਪਿੰਕ, ਥੱਪੜ, ਬਦਲਾ ਅਤੇ ਨਾਮ ਸ਼ਬਾਨਾ ਵਰਗੀਆਂ ਕਈ ਫਿਲਮਾਂ 'ਚ ਇਹ ਸਾਬਤ ਕਰ ਦਿੱਤਾ ਹੈ ਕਿ ਫੀਮੇਲ ਲੀਡ ਸਿਨੇਮਾ ਵੀ ਦਰਸ਼ਕਾਂ ਨੂੰ ਸਿਨੇਮੇ ਤੱਕ ਖਿੱਚ ਲਿਆਉਂਦਾ ਹੈ। ਰਾਣੀ ਦੀ ਮਰਦਾਨੀ ਫਰੈਂਚਾਈਜ਼ੀ ਨੇ ਇਹ ਵੀ ਸਾਬਤ ਕਰ ਦਿੱਤਾ ਹੈ ਕਿ ਇੱਕ ਮਜ਼ਬੂਤ ਮਹਿਲਾ ਕਿਰਦਾਰ ਲੰਬੇ ਸਮੇਂ ਤੱਕ ਦਰਸ਼ਕਾਂ ਨੂੰ ਆਪਣੇ ਵੱਲ ਖਿੱਚਿਆ ਰੱਖਦਾ ਹੈ। ਹੁਣ ਫਿਲਮ ਮੇਕਰ ਵੀ ਅਜਿਹੀਆਂ ਕਹਾਣੀਆਂ ਨੂੰ ਸੇਫ ਮੰਨ ਰਹੇ ਹਨ। 80 ਫਿਲਮ ਦੇ ਵਿੱਚ ਤਾਪਸੀ ਪੰਨੂ ਨੇ ਇੱਕ ਵਕੀਲ ਦਾ ਕਿਰਦਾਰ ਨਿਭਾਇਆ ਹੈ। ਇਸ ਮੌਕੇ ਤੇ ਰਾਣੀ ਮੁਖਰਜੀ ਅਤੇ ਹੋਰ ਵੱਖ-ਵੱਖ ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਦਰਸ਼ਕਾਂ ਦੀ ਪਸੰਦ ਔਰਤਾਂ ਦੀਆਂ ਫਿਲਮਾਂ ਬਣ ਗਈਆਂ ਹਨ। ਅਜਿਹੀਆਂ ਫਿਲਮਾਂ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ, ਜਦੋਂ ਕਿ ਅਕਸਰ ਮੇਲ ਓਰੀਐਂਟਡ ਫਿਲਮਾਂ ਨੂੰ ਪਸੰਦ ਕੀਤਾ ਜਾਂਦਾ ਹੈ, ਕਿਉਂਕਿ ਅਜਿਹੀਆਂ ਫਿਲਮਾਂ ਦੇ ਵਿੱਚ ਕਲਾਕਾਰਾਂ ਨੂੰ ਵੱਡੇ ਪੱਧਰ ਤੇ ਪੇਸ਼ ਕੀਤਾ ਜਾਂਦਾ ਹੈ, ਜਿਸ ਕਰਕੇ ਅਜਿਹੀਆਂ ਫਿਲਮਾਂ ਦੇ ਵਿੱਚ ਹੀਰੋਇਨਾਂ ਦਾ ਵੀ ਰੋਲ ਜਾਂ ਫਿਰ ਹੋਰ ਲੇਡੀਜ਼ ਕਰੈਕਟਰ ਕਾਫੀ ਛੋਟੇ ਹੁੰਦੇ ਹਨ। ਜ਼ਿਆਦਾਤਰ ਹੀਰੋ ਨੂੰ ਸੁਪਰਸਟਾਰ ਵਜੋਂ ਦਿਖਾਇਆ ਜਾਂਦਾ ਹੈ। ਪਰ ਹੁਣ ਅਜਿਹਾ ਸਮਾਂ ਆ ਗਿਆ ਹੈ ਜਦੋਂ ਔਰਤਾਂ ਤੇ ਬਣੀਆਂ ਫਿਲਮਾਂ ਨੂੰ ਪਸੰਦ ਕੀਤਾ ਜਾ ਰਿਹਾ ਹੈ ਤੇ ਫਿਲਮ ਮੇਕਰ ਇਸ ਵਿਸ਼ੇ ਤੇ ਕਾਫੀ ਕੰਮ ਕਰ ਰਹੇ ਹਨ ਅਤੇ ਬਹੁਤ ਸਾਰੀਆਂ ਫਿਲਮਾਂ ਦਾ ਨਿਰਮਾਣ ਹੋ ਰਿਹਾ ਹੈ। ਪ੍ਰਸਿੱਧ ਗਾਇਕਾ ਮਿਸ ਪੂਜਾ ਅਜਿਹੀ ਗਾਇਕਾ ਹੈ ਜਿਸ ਨੇ ਬਹੁਤ ਹਿੱਟ ਗੀਤ ਦਿੱਤੇ ਹਨ। ਮਿਸ ਪੂਜਾ ਦੇ ਪਹਿਲੇ ਗੀਤ ਜਾਨ ਤੋਂ ਪਿਆਰੀ ਦੇ ਹਿੱਟ ਹੋਣ ਤੋਂ ਬਾਅਦ ਉਸ ਨਾਲ ਗੀਤ ਗਾਉਣ ਵਾਲੇ ਗਾਇਕਾਂ ਦਾ ਤਾਂ ਹੜ੍ਹ ਆ ਗਿਆ। 2006 ਤੋਂ ਬਾਅਦ ਅਜਿਹਾ ਸ਼ਾਇਦ ਕੋਈ ਹੀ ਗਾਇਕ ਹੋਵੇਗਾ ਜਿਸ ਨੇ ਮਿਸ ਪੂਜਾ ਨਾਲ ਕੋਈ ਗੀਤ ਨਾ ਗਾਇਆ ਹੋਵੇ। ਵੀਰ ਦਵਿੰਦਰ, ਦਰਸ਼ਨ ਖੇਲਾ, ਗੁਰਵਿੰਦਰ ਬਰਾੜ, ਧਰਮਪ੍ਰੀਤ, ਕਰਮਾ, ਸ਼ਿੰਦਾ ਸ਼ੌਂਕੀ, ਮਨਜੀਤ ਰੂਪੋਵਾਲੀਆ, ਵੀਰ ਸੁਖਵੰਤ, ਬਾਈ ਅਮਰਜੀਤ, ਪ੍ਰੀਤ ਬਰਾੜ, ਬਾਬੂ ਚੰਡੀਗੜ੍ਹੀਆ ਤੇ ਅਮਰ ਅਰਸ਼ੀ ਵਰਗੇ ਆਪਣੇ ਸਮੇਂ ਦੇ ਪ੍ਰਸਿੱਧ ਗਾਇਕਾਂ ਨੇ ਮਿਸ ਪੂਜਾ ਨਾਲ ਗੀਤ ਗਾਏ ਹਨ। ਮਿਸ ਪੂਜਾ ਦਾ ਜਨਮ 4 ਦਸੰਬਰ 1980 ਨੂੰ ਪਟਿਆਲਾ ਦੇ ਰਾਜਪੁਰਾ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਂ ਇੰਦਰਪਾਲ ਕੈਂਥ ਅਤੇ ਮਾਤਾ ਦਾ ਨਾਂ ਸਰੋਜ ਦੇਵੀ। ਮਾਪਿਆਂ ਨੇ ਮਿਸ ਪੂਜਾ ਦਾ ਨਾਂ ਗੁਰਿੰਦਰ ਕੌਰ ਕੈਂਥ ਰੱਖਿਆ, ਪਰੰਤੂ ਜਦੋਂ ਉਸਨੇ ਗਾਉਣਾ ਸ਼ੁਰੂ ਕੀਤਾ ਤਾਂ ਨਾਂ ਮਿਸ ਪੂਜਾ ਰੱਖਿਆ ਗਿਆ।
ਇੱਕ ਸਧਾਰਨ ਪਰਿਵਾਰ ਵਿੱਚ ਜਨਮ ਲੈ ਕੇ ਪੰਜਾਬੀ ਗਾਇਕਾ 'ਚ ਵੱਡੀਆਂ ਪੁਲਾਂਘਾਂ ਪੁੱਟਣ ਵਾਲੀ ਮਿਸ ਪੂਜਾ ਨੂੰ ਸਰੋਤਿਆਂ ਦੇ ਪਿਆਰ ਦੇ ਨਾਲ-ਨਾਲ ਦੇਸ਼ ਅਤੇ ਵਿਦੇਸ਼ ਵਿੱਚ ਮਾਨ ਸਨਮਾਨਾਂ ਦੀ ਝੜੀ ਲਗਾ ਦਿੱਤੀ। ਉਸ ਨੂੰ ਬਹੁਤ ਸਾਰੇ ਰਾਸ਼ਟਰੀ, ਅੰਤਰਰਾਸ਼ਟਰੀ ਅਵਾਰਡ ਮਿਲੇ ਹਨ। 4500 ਤੋਂ ਜ਼ਿਆਦਾ ਗੀਤ ਗਾਉਣ, 850 ਤੋਂ ਵੱਧ ਸੰਗੀਤ ਵੀਡੀਓ ਵਿੱਚ ਕੰਮ ਕਰਨ ਅਤੇ ਸਭ ਤੋਂ ਵੱਧ ਸੰਗੀਤ ਐਲਬਮ ਰਿਲੀਜ਼ ਹੋਣ ਦਾ ਰਿਕਾਰਡ ਮਿਸ ਪੂਜਾ ਦੇ ਨਾਂ ਹੈ, ਜਿਸ ਨੂੰ ਗਿਨੀਜ਼ ਬੁੱਕ ਆਫ ਰਿਕਾਰਡ ਵਿੱਚ ਦਰਜ ਕੀਤਾ ਗਿਆ ਹੈ। ਜਿੱਥੇ ਉਸਨੇ ਧਾਰਮਿਕ ਐਲਬਮ ਸਰੋਤਿਆਂ ਦੀ ਝੋਲੀ ਪਾਏ ਹਨ, ਉੱਥੇ ਪਾਲੀਵੁੱਡ ਅਤੇ ਬਾਲੀਵੁੱਡ ਵਿੱਚ ਵੀ ਉਸਦੇ ਕਈ ਗੀਤ ਆਏ ਹਨ। ਹਿੰਦੀ ਫਿਲਮ ਕਾਕਟੇਲ ਵਿੱਚ ਸੈਕੰਡ ਹੈਂਡ ਜਵਾਨੀ, ਹੀਰੋ ਹੀਰ ਵਿੱਚ ਲੱਕ ਟੁਣੂ ਟੁਣੂ, ਹਾਊਸਫੁੱਲ 3 ਵਿੱਚ ਮਾਲਾਮਾਲ ਗੀਤ ਗਾਏ ਹਨ। ਗਾਇਕੀ ਦੇ ਨਾਲ ਮਿਸ ਪੂਜਾ ਨੇ ਅਦਾਕਾਰੀ ਵਿੱਚ ਵੀ ਆਪਣੀ ਪ੍ਰਤਿਭਾ ਦਾ ਲੋਹਾ ਮਨਵਾਇਆ ਹੈ। ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।